ਪੰਜਾਬ ਦੇ ਮਸ਼ਹੂਰ ਐਕਟਰ ਜਿਸ ਨੇ ਪੰਜਾਬੀ ਮਾਂ ਬੋਲੀ ਦਾ ਨਾਮ ਰੌਸ਼ਨ ਕੀਤਾ, ਉਸ ਦਾ ਅੱਜ ਦੇਹਾਂਤ ਹੋ ਗਿਆ। ਜੀ ਹਾਂ, ਆਪਾਂ ਗੱਲ ਕਰ ਰਹੇ ਹਾਂ ਅੱਜ ਧਰਮਿੰਦਰ ਦੀ, ਜੋ ਕਿ ਪੰਜਾਬ ਦਾ ਜੰਮਪਲ, ਜਿਸ ਦਾ ਸਾਹਨੇਵਾਲ ਵਿਖੇ ਜਨਮ ਹੋਇਆ, ਜਿਸ ਨੇ ਪੰਜਾਬ ਦਾ ਨਾਂ ਰੌਸ਼ਨ ਕੀਤਾ, ਬਾਲੀਵੁੱਡ ਵਿੱਚ ਜਾ ਕੇ ਵੱਡੀਆਂ ਵੱਡੀਆਂ ਫਿਲਮਾਂ ਕੀਤੀਆਂ, ਜਿਵੇਂ ਕਿ ਸ਼ੋਲੇ ਫਿਲਮ ਵਰਗੀਆਂ ਫਿਲਮਾਂ ਦੇ ਵਿੱਚ ਉਸਨੇ ਅਹਿਮ ਭੂਮਿਕਾ ਨਿਭਾਈ। ਉਸ ਦਾ ਅੱਜ ਦੇਹਾਂਤ ਹੋ ਗਿਆ। ਮੁੰਬਈ ਦੇ ਹਸਪਤਾਲ ਵਿੱਚ ਧਰਮਿੰਦਰ ਕਾਫੀ ਦਿਨਾਂ ਤੋਂ ਐਡਮਿਟ ਸੀ, ਕਿਉਂਕਿ ਉਹਨਾਂ ਦਾ ਲੀਵਰ ਕਾਫੀ ਡੈਮੇਜ ਹੋ ਚੁੱਕਾ ਸੀ। ਉਹ ਪਹਿਲਾਂ ਵੀ ਕਾਫੀ ਬਿਮਾਰ ਰਹਿੰਦੇ ਸੀ, ਪਰ ਇਹੋ ਜਿਹੀ ਕਦੇ ਨੌਬਤ ਨਹੀਂ ਆਈ ਸੀ ਕਿ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਵੇ। ਉਹਨਾਂ ਦਾ ਲੀਵਰ ਡੈਮੇਜ ਹੋਣ ਕਾਰਨ ਉਹਨਾਂ ਨੂੰ ਕਾਫੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਉਹਨਾਂ ਦੇ ਸਰੀਰ ਨੂੰ ਕਾਫੀ ਮੁਸ਼ਕਲ ਹੋ ਰਹੀ ਸੀ, ਜਿਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਨੇ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ। ਪਹਿਲਾਂ ਇਹ ਖਬਰਾਂ ਨਿਕਲ ਕੇ ਆ ਰਹੀਆਂ ਸਨ ਕਿ ਧਰਮਿੰਦਰ ਹੁਣ ਅੱਗੇ ਨਾਲੋਂ ਉਸ ਦੀ ਸਿਹਤ ਕਾਫੀ ਠੀਕ ਹੈ, ਪਰ ਅੱਜ ਸਵੇਰ ਇਹ ਖਬਰ ਬਾਹਰ ਆਈ ਕਿ ਧਰਮਿੰਦਰ ਇਸ ਦੁਨੀਆ ਤੋਂ ਅਲਵਿਦਾ ਚਲੇ ਗਏ, ਉਹਨਾਂ ਦਾ ਦੇਹਾਂਤ ਹੋ ਗਿਆ ਤੇ ਹੁਣ ਉਸ ਦੇ ਅੰਤਿਮ ਸੰਸਕਾਰ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਕਿਉਂਕਿ ਧਰਮਿੰਦਰ ਦਾ ਆਪਣੇ ਪਿੰਡ ਦੇ ਨਾਲ ਬਹੁਤ ਪਿਆਰ ਸੀ। ਉਹ ਅਕਸਰ ਹੀ ਆਪਣੇ ਪਰਿਵਾਰ ਨੂੰ ਇਹ ਕਹਿੰਦਾ ਸੀ ਕਿ ਉਹ ਅਖੀਰਲੇ ਸਮੇਂ ਆਪਣੇ ਪਿੰਡ ਦੇ ਵਿੱਚ ਜਾ ਕੇ ਰਹੇਗਾ। ਇਹ ਉਸ ਦੀ ਇੱਛਾ ਸੀ ਕਿ ਉਹ ਆਪਣੇ ਪਿੰਡ ਦੇ ਲੋਕਾਂ ਨਾਲ ਗੱਲਾਂ ਬਾਤਾਂ ਕਰੇ, ਉਹ ਜਿੱਥੇ ਉਸ ਦਾ ਬਚਪਨ ਬੀਤਿਆ ਉੱਥੇ ਜਾ ਕੇ ਉਹ ਰਹੇ, ਕਿਉਂਕਿ ਉਸ ਨੂੰ ਬਹੁਤ ਯਾਦ ਆਉਂਦੀ ਸੀ। ਪਹਿਲਾਂ ਵੀ ਉਹ ਆਪਣੇ ਪਰਿਵਾਰ ਨੂੰ ਕਹਿ ਚੁੱਕਾ ਸੀ ਕਿ ਉਹ ਹੁਣ ਥੋੜ੍ਹੇ ਕੁ ਦਿਨਾਂ ਬਾਅਦ ਪਿੰਡ ਚਲਾ ਜਾਵੇਗਾ ਤੇ ਹੁਣ ਹੋ ਸਕਦਾ ਹੈ ਕਿ ਧਰਮਿੰਦਰ ਨੂੰ ਉਸਦੇ ਆਪਣੇ ਪਿੰਡ ਅੰਤਿਮ ਸੰਸਕਾਰ ਦੇ ਲਈ ਲਿਆਂਦਾ ਜਾਵੇ, ਕਿਉਂਕਿ ਉਸ ਦੀ ਵੀ ਸ਼ਾਇਦ ਇਹੀ ਇੱਛਾ ਹੋਣੀ ਆ, ਜਿੱਥੇ ਉਸ ਦਾ ਜਨਮ ਹੋਇਆ ਉਸ ਦਾ ਜੋ ਅੰਤਿਮ ਕਿਰਿਆਵਾਂ, ਉਸ ਦੀਆਂ ਜੋ ਅੰਤਿਮ ਰਸਮਾਂ ਉਸ ਦੇ ਸੰਸਕਾਰ ਦੀਆਂ, ਉਹ ਉਸ ਦੇ ਜੱਦੀ ਪਿੰਡ ਵਿੱਚ ਕੀਤੀਆਂ ਜਾਣ। ਧਰਮਿੰਦਰ ਨੇ ਪੰਜਾਬ ਤੋਂ ਜਾ ਕੇ ਇੱਕ ਛੋਟੇ ਜਿਹੇ ਘਰੋਂ ਮੁੰਬਈ ਦੇ ਵਿੱਚ ਜਾ ਕੇ ਬਹੁਤ ਆਪਣਾ ਨਾਮ ਕਮਾਇਆ, ਪੰਜਾਬ ਦਾ ਨਾਮ ਉੱਚਾ ਕੀਤਾ। ਉਸ ਨੇ ਕਾਫੀ ਵੱਡੀਆਂ ਫਿਲਮਾਂ ਕੀਤੀਆਂ। ਧਰਮਿੰਦਰ ਕਰਕੇ ਹੀ ਉਸ ਦਾ ਪੁੱਤਰ ਸੰਨੀ ਦਿਓਲ, ਜੋ ਕਿ ਗੁਰਦਾਸਪੁਰ ਤੋਂ ਇਲੈਕਸ਼ਨ ਲੜਿਆ ਸੀ, ਲੋਕਾਂ ਨੇ ਉਸ ਨੂੰ ਵੋਟਾਂ ਪਾਈਆਂ ਕਿ ਇਹ ਸਾਡੇ ਪੰਜਾਬੀ ਹਨ, ਉਸ ਨੂੰ MP ਚੁਣਿਆ ਸੀ। ਧਰਮਿੰਦਰ ਦੇ ਦੋ ਵਿਆਹ ਹੋ ਚੁੱਕੇ ਸਨ। ਪਹਿਲਾਂ ਉਸ ਦਾ ਵਿਆਹ ਇੱਕ ਪੰਜਾਬਣ ਨਾਲ ਇਸ ਦੇ ਪਿੰਡ ਵਿੱਚ ਰਹਿੰਦੇ ਹੀ ਉਸ ਦੇ ਪਿਤਾ ਨੇ ਕਰ ਦਿੱਤਾ ਸੀ ਛੋਟੀ ਉਮਰੇ, ਤੇ ਬਾਅਦ ਵਿੱਚ ਜਦੋਂ ਉਹ ਮੁੰਬਈ ਗਿਆ, ਉੱਥੇ ਫਿਲਮਾਂ ਵਿੱਚ ਕੰਮ ਕਰਨ ਲੱਗਾ, ਤਾਂ ਉਸ ਨੇ ਹੇਮਾ ਮਾਲਿਨੀ ਨਾਲ ਦੂਸਰਾ ਵਿਆਹ ਕਰਵਾ ਲਿਆ ਸੀ। ਧਰਮਿੰਦਰ ਦਾ ਆਪਣੇ ਪਿੰਡ ਦੇ ਨਾਲ ਬਹੁਤ ਪਿਆਰ ਸੀ। ਅਕਸਰ ਹੀ ਉਸ ਦੀਆਂ ਸੋਸ਼ਲ ਮੀਡੀਆ ਉੱਪਰ ਵੀਡੀਓ ਆਉਂਦੀਆਂ ਸੀ, ਜਿਸ ਵਿੱਚ ਆਪਾਂ ਦੇਖਿਆ ਕਿ ਉਹ ਆਪਣੇ ਪਿੰਡ ਨਾਲ ਕਿੰਨਾ ਪਿਆਰ ਕਰਦਾ, ਕਿਉਂਕਿ ਉਹ ਖੇਤੀ ਨਾਲ ਜੁੜਿਆ ਸੀ। ਆਪਾਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਕਿ ਕਿਵੇਂ ਉਹ ਆਪਣੇ ਫਾਰਮ ਦੇ ਵਿੱਚ ਖੇਤੀ ਕਰਦਾ ਸੀ, ਜਿਸ ਕਰਕੇ ਹੁਣ ਸ਼ਾਇਦ ਲੋਕਾਂ ਵੱਲੋਂ ਵੀ ਇਹ ਆਖਿਆ ਜਾ ਰਿਹਾ ਕਿ ਧਰਮਿੰਦਰ ਨੂੰ ਹੋ ਸਕਦਾ ਉਸਦੇ ਅੰਤਿਮ ਸੰਸਕਾਰ ਲਈ ਉਸਦੇ ਜੱਦੀ ਪਿੰਡ ਲਿਆਂਦਾ ਜਾਵੇ, ਤਾਂ ਜੋ ਉਸਦੀ ਜੋ ਆਖਰੀ ਇੱਛਾ ਸੀ ਉਹ ਪੂਰੀ ਕੀਤੀ ਜਾਵੇ।